ਲੈ ਮੈਂ ਧੱਕਾ ਲਾਵਾਂ।
ਮੈਂ ਜੱਟਰਾਂ ਦੀ ਕੰਧ ਨਾ ਘੇਰਦੀ।
ਉਹ ਹਾਂ ਹਾਂ ਕਹਿੰਦਾ ਨਾ।
ਉਹਦਾ ਦੁੱਗੜ ਉਰਾਂ ਏ।
ਹੂੰ ਤੇ ਲੋ ਬਾਈ, ਜੇ ਕਿਸੇ ਕੋਲ ਪੱਗ ਕੁੱਤੀ ਹੋਈ, ਕਿਹੜੀ ਨਸਲ?
ਬਾਈ ਪੱਗ ਕੁੱਤੀ ਆਪਾਂ ਨੂੰ ਮਿਲ ਜਵੇ ਬਰਾਊਨ ਜਾਂ ਬਲੈਕ, ਜਿਹੜੇ ਮਰਜ਼ੀ ਰੰਗ ਮਿਲ ਜਵੇ।
ਹਾਂ,
ਮੁੱਲ ਲੈਣੀ ਆ ਤਾਂ।
ਹੂੰ
ਮੁੱਲ ਲੈਣੀ ਇੱਕ ਮਹੀਨੇ ਦੀ ਹੋਵੇ ਬਾਈ। ਮੈਂ
ਹਾਂ
ਬਟ
ਉਰੇ ਲੱਭ ਹਟਿਆ, ਕਿਤੇ ਹੈ ਨਹੀਂ ਯਾਰ। ਮੈਂ ਯਾਰ ਕੁੱਤੀਆਂ ਦੋਹੇ ਮਰ ਲੀਆਂ, ਦਸ ਸਾਲ ਹੋ ਗਏ ਤੇ ਉਹਨਾਂ ਨੂੰ ਵਿਚਾਰੀਆਂ ਨੂੰ।
ਅੱਛਾ ਠੀਕ ਆ।
ਹੁਣ
ਹੂੰ
ਹੂੰ ਜੇ ਬਾਈ ਜੇ ਕਿਸੇ ਕੋਲ ਹੋਈ ਪੱਗ ਕੁੱਤੀ ਤੇ ਦੱਸਿਓ ਸਾਨੂੰ, ਕਮੈਂਟ ਕਰਿਓ ਥੱਲੇ।
ਘਰ ਸੁੰਨਾ ਸੁੰਨਾ ਲੱਗਦਾ ਬਾਈ। ਹਾਂ ਬਈ, ਆਪਾਂ ਜਿੰਨਾ ਵੀ ਰੇਟ ਹੋਇਆ ਆਪਾਂ ਤੁਹਾਨੂੰ ਦੇ ਦਾਂਗੇ ਕੁੱਤੀ ਦੇਖ ਕੇ, ਠੀਕ ਨਹੀਂ?
ਹੂੰ।
ਬਲੈਕ ਜਾਂ ਬਰਾਊਨ ਮਿਲ ਜਾਵੇ ਆਪਾਂ ਨੂੰ ਇੱਕ ਮਹੀਨੇ ਦੀ।
ਹਾਂ, ਬਸ ਉਹੀ ਆ।
ਹੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਬਈ, ਅੱਜ ਹੈਗੀ ਗੱਡੀ ਦੀ ਸਰਵਿਸ ਤੇ ਚੱਲੀਏ ਮੋਹਾਲੀ ਜਾਣਾ ਅੱਜ। ਮੋਹਾਲੀ ਸਰਵਿਸ ਕਰਾਵਾਂਗੇ, ਉਰੇ ਨਹੀਂ ਕਰਾਉਣੀ ਅਸੀਂ ਹਲੇ। ਤੇ ਡਾਊਨ ਸੀਲਿੰਗ ਦਾ ਕੰਮ ਚੱਲਦਾ ਆਪਣਾ, ਇੱਧਰ ਹੋ ਗਿਆ, ਉਹ ਕਮਰੇ ਨਿਬੜ ਗਏ, ਦੂਜੀ ਸਾਈਡ ਨੂੰ ਕਰਕੇ ਦਿਖਾਉਂਦਾ ਮੈਂ। ਤੇ ਲੋ ਬਈ, ਹਾਲ 'ਚ ਵੀ ਡਾਊਨ ਸੀਲਿੰਗ ਆਉਣ ਲੱਗ ਗਈ। ਤੇ ਇੱਕ ਤੇ ਅੱਜ ਦਾ ਦਿਨ ਹੋਰ ਹੈ, ਉਹ ਕਮਰੇ 'ਚ ਵੀ ਹੋ ਜਾਣੀ। ਫੇਰ ਇਹਨਾਂ ਵਾ ਪੁੱਟੀ ਕਰਨ ਲੱਗ ਜੂਗੇ ਨਾ, ਪੀਓਪੀ ਕਿਆ ਹੁੰਦੀ ਉਹ ਉਹ ਕਰਨ ਲੱਗ ਜਾਣਾ ਇਹਨਾਂ ਨੇ। ਅੱਜ ਸ਼ਾਇਦ ਕੱਲ੍ਹ ਦਾ ਦਿਨ ਹੋਰ ਲਾਉਂਗੇ, ਪਰਸੋਂ ਤੇ ਲੱਗ ਜਾਉਂਗੇ ਸ਼ਾਇਦ। ਬਾਕੀ ਦੇਖਦੇ ਬਈ, ਠੰਡ ਬਹੁਤ ਹੈ। ਤੇ ਪਹਿਲਾਂ ਤਾਂ ਗੱਡੀ 'ਚੋਂ ਕੱਢੀਏ ਸਮਾਨ ਸਾਰਾ, ਤਾਰਾਂ ਤੂਰਾਂ ਜੀਆਂ, ਤਾਰਾਂ ਤੂਰਾਂ ਜੀ ਕੱਢੀਏ ਵਿੱਚ ਤੇ ਤੇ ਲੈ ਕੇ ਚੱਲੀਏ ਫਿਰ ਮੋਹਾਲੀ ਤੱਕ। ਬਈ ਬਹੁਤ ਭਾਰ ਤਾਂ ਤਾਰਾਂ ਵਿੱਚ, ਸਮਝ ਲਓ ਸੱਠ ਸੱਤਰ ਕਿੱਲੋ ਵੇਟ ਹੋਊਗਾ। ਕਿਉਂਕਿ ਠੰਡ ਕਰਕੇ ਹੱਥ ਤੁਹਾਨੂੰ ਸੁੰਨ ਹੁੰਦੇ ਆ, ਸਵੇਰ ਦਾ ਟਾਈਮ ਹੈ। ਹੋ ਹੋ ਚੱਲ ਤਾਰਾਂ ਨਿਬੜੀਆਂ ਤੇ ਹੁਣ ਪੈਪ ਰਹਿ ਕੇ ਉਹ ਵੀ ਛੱਡੀ ਕਰਾਂ, ਫਿਰ ਲੈ ਕੇ ਚੱਲੀਏ ਗੱਡੀ ਮੋਹਾਲੀ। ਚਲੋ ਬਈ, ਪਾਵਰ ਬੈਂਕ ਵੀ ਲੈ ਲਿਆ, ਫੋਨ ਡਾਊਨ ਤਾਂ ਮੈਂ ਚਾਰਜ ਲਾਉਣਾ ਭੁੱਲ ਗਿਆ। ਤੇ ਹੁਣ ਇਹ ਚ ਪਾ ਲਈਏ ਬਾਕੀ ਸਮਾਨ ਜਿਹੜਾ ਗੱਡੀ 'ਚ ਪਿਆ, ਕਾਗਜ਼ ਪੱਤਰ, ਪੈਨ ਪੁੰਨ ਸਾਰੇ ਕੱਢ ਲਈਏ। ਤੇ ਲੋ ਬਈ, ਗੱਡੀ 'ਚ ਸਾਰਾ ਸਮਾਨ ਕੱਢ ਲਿਆ, ਮੰਮੀ ਕੋਲ ਫੜਾਤਾ ਲਿਫਾਫਾ, ਭਰ ਗਿਆ, ਫੁੱਲ ਭਰ ਲਿਆ ਤਾਂ। ਤੇ ਦੋ ਮਿੰਟ ਗੱਡੀ ਸਟਾਰਟ ਖੜਾ ਦੀ ਇਹਨੇ, ਠੰਡ ਬਹੁਤ ਹੈ।
ਠੰਡ ਹੋ ਗਈ।
ਹਾਂ, ਵੈਸੇ ਧੁੱਪ ਚੜੀ ਵੀ ਹੈ, ਧੁੱਪ 'ਚ ਬਾ ਹੋ ਜਾਣੀ ਠੰਡ ਹੋ ਜਾਣੀ। ਬੱਲੇ ਬਾਂਸ ਲਿਆਉਂਦੇ ਇਹਨਾਂ ਨੇ ਡਾਊਨ ਸੀਲਿੰਗ ਵਾਲਿਆਂ ਨੇ। ਹਲੇ ਕੰਮ ਪਿਆ, ਹਲੇ ਵੀ ਪੱਚੀ ਕੁ ਦਿਨ ਲੱਗ, ਵੀਹ ਕੁ ਦਿਨ ਲੱਗ ਜਾਣੇ ਹੋਰ ਹਲੇ।
ਇਹ ਆਉਂਗੇ ਲਾਉਂਦੇ ਨੇ।
ਹਾਂ, ਉਹਦੇ ਬਾਅਦ ਟੈਲਾਂ ਵਾਲੇ ਆਉਂਗੇ ਫਿਰ। ਤੇ ਲੋ ਬਈ, ਚੱਲੀਏ ਹੁਣ ਆਪਾਂ। ਤੇ ਲੋ ਬਈ, ਗੱਡੀ ਕੱਢ ਲਈ, ਪੂਰੀ ਪੂਰੀ ਨਿਕਲਦੀ ਗੱਡੀ ਐਨ। ਤੇ ਸਾਡੀ ਇੱਕ ਸਲੇਬ ਟੁੱਟ ਗਈ ਨਾ, ਉਹਦੇ ਨਾਲ ਤੇ ਬੜੇ ਬੜੇ ਆਪਣੇ ਟਰਾਲੇ ਤੇ ਭਰ ਕੇ, ਉਹ ਦੇਖੋ ਉਹ ਟੁੱਟੇ। ਲੋ ਬਈ, ਚੱਲੀਏ ਹੁਣ। ਚੰਗਾ ਅੰਮੀ।
ਤੇ ਲੋ ਬਈ, ਪਹੁੰਚ ਗਏ ਰਾਜ ਵਹੀਕਲਸ ਤੇ ਚੱਲੀਏ ਕਰਾਈਏ ਫੋਨ। ਨਵੀਂ thar ਖੜੀ ਆ ਬਈ, ਗੱਡੀ ਚੱਕਤੀ ਉੱਪਰ, ਟਾਇਰ ਟੂਰ ਖੋਲਤੇ ਇਹਦੇ। ਆਹ ਸਾਈਡ ਤੇ ਦੇਖੋ ਕਿੱਦਾਂ ਲੱਗਦੀ। ਤੇ ਲੋ ਬਈ, ਹੁਣ ਗੱਡੀ ਮਿਲੀ ਹੈ, ਛੇ ਤਰਤਾਲੀ ਹੋ ਚੱਲੇ, ਅਠਾਰਾਂ ਤਰਤਾਲੀ, ਤੇ ਹੁਣ ਵਿਹਲੀ ਹੋਈ ਗੱਡੀ। ਤੇ ਮੰਮੀ ਡੈਡੀ ਬਾਹਰ ਆ ਗਏ, ਪੇਮੈਂਟ ਕਰਤੀ ਸਾਰੀ ਤੇ ਗੱਡੀ ਦੀ ਐਨ ਗੱਲਬਾਤ ਬਣਾਤੀ। ਬਾਕੀ ਹੁਣ ਰੋਡ 'ਤੇ ਦੇਖੂਗੇ ਭਰਦੀ ਕਿੰਨੀ ਆ। ਤੇ ਲੋ ਬਈ, ਘਰਾਂ ਪਹੁੰਚ ਗਏ, ਅਗਲੇ ਦਿਨ ਦੀ ਸਵੇਰ ਹੈ। ਫਿਰ ਅਸੀਂ ਖਰੜੇ ਰੁਕ ਗਏ ਸੀਗੇ, ਖਰੜ ਤੇ ਬਾਅਦ ਫਿਰ ਸਵੇਰੇ ਸਾਜਰੇ ਘਰ ਨੂੰ ਆ ਗਏ, ਕਿਉਂਕਿ ਉੱਥੇ ਵੱਜ ਗਏ ਤੇ ਛੇ ਹਨੇਰਾ ਹੀ ਹੋ ਗਿਆ ਤਾਂ। ਫਿਰ ਮੈਂ ਲਿਆਇਆ ਆਹ ਗੱਡੀ, ਡੈਡੀ ਜੀ ਲਿਆਏ ਦੂਈ ਗੱਡੀ, ਦੂਈ ਗੱਡੀ ਇਹਨੇ ਬਾਹਰੇ ਖੜਾਤੀ, ਕਿਉਂਕਿ ਅੱਜ ਮੈਂ ਜਾਣਾ ਕਾਲਜ, ਅੱਜ ਹੈਗਾ ਆਪਣਾ ਪੇਪਰ। ਤੇ ਜੇ ਡਾਊਨ ਸੀਲਿੰਗ ਦੇਖੀਏ ਬਈ ਕਿੰਨੀ ਕਰਤੀ, ਗੋਲ ਚੱਕਰ ਜਿਹਾ ਬਣਾ ਦਿਆ ਨਾ ਅੰਮੀ।
ਹਾਂ,
ਹਾਂ ਦੇਖੋ,
ਅੱਜ ਇੱਧਰ ਲੱਗੂਗੇ ਹੈ।
ਅੱਜ ਉਹ ਕਮਰੇ ਨਿਬੇੜਨਗੇ।
ਅੱਜ ਇੱਧਰ ਆ ਜਾਣਗੇ।
ਇਹ ਤੇ ਬਾਅਦ ਫੇਰ ਮੈਂ ਕਿਹਾ
ਆਹ ਕੁਰਸੀ ਵੀ ਤੋੜਤੀ ਉਹਨਾਂ ਨੇ ਤਾਂ।
ਕਿਹੜੀ?
ਆਹ ਉੱਧਰ ਤੋਂ ਲਿਆਂਦੀ ਤੀ।
ਨਹੀਂ, ਇਹ ਤਾਂ ਟੁੱਟੀ ਹੋਈ ਸੀ ਮੰਮੀ, ਇਹ ਤਾਂ ਟੁੱਟੀ ਹੋਈ ਸੀ।
ਹਾਂ,
ਅੱਜ ਇਹਦੀ ਵਾਰੀ ਹੈ ਕਮਰੇ ਦੀ। ਆਹ ਕਮਰੇ 'ਚ ਲੱਗਣਗੇ ਮਿਸਤਰੀ ਨਾ ਡਾਊਨ ਸੀਲਿੰਗ ਵਾਲੇ। ਫਿਰ ਇਹ ਤੇ ਬਾਅਦ ਫਿਰ ਬਾਹਰ ਲੱਗੂਗੇ ਜਾਂ ਫਿਰ ਅੰਦਰ ਸ਼ੁਰੂ ਕਰ ਦੂੰਗੇ ਕਿ ਬਾਹਰ ਲਾਉਣੇ ਪਹਿਲਾਂ?
ਬਾਹਰ ਵੀ ਨਿਬੇੜਨਾ ਉਹਨਾਂ ਨੇ ਜਾਲੀ ਦਾ ਸਾਰਾ।
ਫਿਰ ਇੱਧਰ ਲੱਗੂਗੇ, ਇੱਧਰ ਉਰੇ
ਹਾਂ,
ਉਹ ਜੰਮੀ ਵੀ ਖੜਾ। ਇੱਕ ਮਿੰਟ, ਇਹ ਆਹ ਹੋ ਗਿਆ ਸੈੱਟ। ਅੱਜ ਵੀ ਸਾਡੇ ਪਿਆ ਵਾ ਕੋਰਾ। ਮੈਂ ਖੇਤਾਂ ਵਿੱਚ ਮੂਲੀਆਂ ਤੋੜਨ ਗਿਆ ਸੀਗਾ।
ਖੇਤਾਂ 'ਚ ਦੇਖਿਆ ਨੀ?
ਹਾਂਜੀ, ਉਹ ਜਮੀ ਵੀ ਦੀ ਸਾਰੀ ਖੱਬਲ ਜਮਿਆ ਵਾ ਤਾ, ਦੇਖ ਲਓ ਬਰਫ਼ ਨਾਲ। ਤੁਹਾਡੀ ਸਾਈਡ ਵੀ ਇਦਾਂ ਹੀ ਪਿਆ ਵਾ ਕੋਰਾ ਅੱਜ।
ਕੋਰਾ ਪੈ ਗਿਆ ਕੋਰਾ।
ਤੇ ਲੋ ਬਈ, ਅੱਜ ਫੇਰ ਅਗਲੇ ਦਿਨ ਦੀ ਸਵੇਰ, ਤਿੰਨ ਚਾਰ ਦਿਨ ਦਾ ਇਕੱਠੇ ਹੀ ਵਲੋਗ ਬਣ ਰਿਹਾ ਹੈ ਫਿਰ। ਤੇ ਬਈ ਡਾਊਨ ਸੀਲਿੰਗ ਦਾ ਕੰਮ ਜਿਹੜਾ ਉੱਪਰ ਆਹ ਲਾ ਰਹੇ, ਕਿਆ ਕਹਿੰਦੇ ਇਹਨੂੰ, ਸਟੀਲ ਜਿਹੀ ਦੀਆਂ, ਇਹਦਾ ਦਾ ਕੰਮ ਹੋ ਗਿਆ ਖਤਮ। ਉਹ ਪਿਛਲੇ ਤੁਹਾਨੂੰ ਦੂਜੀ ਸਾਈਡ ਦਿਖਾਉਂਦਾ ਘੁਮਾ ਕੇ। ਲੋ ਬਈ, ਮਾਰਨਿੰਗ ਵਿੱਚ ਖੇਤਾਂ ਵਿੱਚ ਆਇਆ ਬਈ, ਕੋਰਾ ਚੈੱਕ ਕਰੋ, ਬਰਫ਼ ਜਮੀ ਵੀ ਸਾਰੇ ਜੇ ਚ। ਇਹ ਆਹ ਦੇਖੋ, ਬਰਫ਼ ਜਮੀ ਵੀ ਸਾਰੇ ਚ। ਠੰਡ ਬਹੁਤ ਆ ਬਈ। ਮਸਾਂ ਹੀ ਹੁਣ ਧੁੱਪ ਨਿਕਲੀ ਆ ਤਾਂ ਆਰਾਮ ਜਿਹਾ ਆਉਣ ਲੱਗਿਆ। ਨਹੀਂ ਸਵੇਰੇ ਸਵੇਰੇ ਤਾਂ ਬਈ ਹੱਥ ਜੰਮੇ ਜਾਂਦੇ ਆ। ਬੂਟ ਕੱਢਦੇ, ਬੂਟ ਪਾਈਏ ਠੰਡ ਕਰਕੇ। ਜਿਵੇਂ ਚੱਪਲਾਂ 'ਚ ਖੇਤਾਂ ਨੂੰ ਆਇਆ ਜਾਂਦਾ ਤਾਂ ਹਾਰ ਕੇ ਸਾਰੀ ਜਮਿਆ ਬਕੋਰਾ। ਬੱਲੇ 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 ਬੱਲੇ।
ਆਹ ਸਾਰੇ ਪਾਸੇ ਲੱਗ ਗਈ, ਇੱਧਰ ਵੀ ਲੱਗ ਗਈ। ਤੇ ਅੱਜ ਜਾਲੀ ਲਿਆ ਕੇ ਪੀਓਪੀ ਲਾਉਣਗੇ ਆਹ ਵਾਲੇ ਕਮਰੇ 'ਚ। ਤੇ ਅੱਜ ਦੇਖਦੇ ਆ ਬਈ ਦਿਹਾੜੀਏ ਵੀ ਬੁਲਾਏ ਵੇ ਤਾਂ ਮੈਂ ਮਿਸਤਰੀ ਨੂੰ ਫੋਨ ਤਾਂ ਕਰਿਆ ਤਾਂ ਕਹਿੰਦਾ ਜੇ ਦਿਹਾੜੀਏ ਮਿਲ ਗਏ ਤੇ ਭੇਜੂੰਗਾ। ਫਿਰ ਆਪਣੀ ਆਹ ਕੰਧ ਦੇਣੀ ਆ, ਆਹ ਕੰਧ ਦੇੜ ਕੇ ਫਿਰ ਮਿਸਤਰੀ ਆਊਂਗਾ। ਹਾਂ ਦੋਹੇ, ਇੱਕ ਆਹ ਕੰਧ ਦੇਣੀ ਆ, ਇੱਕ ਆਪਣੀ ਉਹ। ਤੇ ਅੱਜ ਮੈਂ ਖੇਤਾਂ ਵਿੱਚ ਕਲਿੱਪ ਵੀ ਬਣਾ ਲਿਆ ਸੀਗਾ, ਕੋਰੇ ਜਮੇ ਹੋਏ ਤਾਂ ਬਰਫ਼ ਜਮੀ ਵੀ ਜਿਹੜੀ ਖੇਤਾਂ ਸਾਡੇ, ਤੁਹਾਨੂੰ ਉਹ ਦਿਖਾਉਂਦਾ ਹੁਣ ਮੈਂ। ਲੋ ਇੱਕ ਬੰਦਾ ਆ ਗਿਆ ਸਾਡਾ ਪੁਰਾਣਾ ਹੀ। ਤੇ ਪਹਿਲਾਂ ਕੱਢੀਏ ਦੋਹੇ ਗੇਟ ਬਾਹਰ, ਅੰਦਰ ਲਾ ਕੇ ਫੇਰ ਕੰਧ ਤੋੜਦੇ। ਪਹਿਲਾਂ ਬਿਜਲੀ ਨਾਲ ਮਿਲਾ ਕੇ ਉਹ ਵੀ ਖੋਲ ਹੋਣਾ ਮੇਨ ਸੁੱਚ ਜਿਹੜੀ ਸਾਡੀ, ਉਹ ਵੀ ਇੱਧਰ ਲੱਗੂਗੀ ਉਹ। ਇਹਨੇ ਡੈਡੀ ਜੀ ਤੰਮੇ ਮਿਸਤਰੀ ਨਾਲ ਦਿਹਾੜੀ ਦੇਖਣ ਗਏ ਇੱਕ ਹੋਰ, ਜੇ ਆ ਜਾਵੇ। ਅਵੇ ਦਿਹਾੜੀ ਹਾਲੇ ਮਿਲਿਆ ਨਹੀਂ।
देखना इधर भी ने पलटी मार दे।
ਉਹ ਹੋ ਗਿਆ ਡੈਡੀ ਦੂਜੀ ਸਾਈਡ ਦੇਖਣਾ ਗਰਜੋ।
रुक जाओ रुक जाओ रुक जाओ।
ਪਾਵਾ ਤੇ ਹੱਥ
ਤਿੰਨ ਦੋ ਇੱਕ। ਸਾਰੀ ਉਹ ਹਿਲਦੀ ਕੰਧ
ਜਾਣ ਦੇ ਸਾਰੀ।
ਆਪਣੇ ਬਣਾ ਯਾਰ ਲਿਆ। ਖੜ ਜਾ, ਇਹ ਕੰਧ ਥੋੜੀ ਬਾਹਰ ਨੂੰ ਝੁਕੀ ਹੋਈ ਏ, ਇਹ ਝੁੱਟਾ ਮਾਰ ਸਾਲੀ ਇੱਧਰ ਨੂੰ ਨਾ ਕਰ ਜੇ ਉੱਪਰ ਨੂੰ।
हैं, वही तो चक्कर है ना, वही डर है ना।
ਹਾਂ ਉਹ ਪਾ ਲਾ ਉੱਪਰ ਰੱਸੀ ਉਹਨੂੰ।
ये ऐसे थोड़ा बिंगा लग रहा है इधर।
ਹਾਂ ਉਧਰ ਨੂੰ ਗਿਰ ਜਾਣੇ, ਉਧਰ ਇੱਕ ਸੈਕਿੰਡ ਦੇ ਗਿਰ ਜਾਣੇ, ਗੇਰ ਨਹੀਂ ਪਰ ਅੰਦਰ ਨੂੰ ਉਧਰ ਨਾਲ ਆਏ। ਲੈ ਪਾ ਬਾਬੇ ਆ ਪਰ ਹੈ ਹੱਥੇ ਨਹੀਂ ਕੰਮ ਕਰਦੇ, ਗੇਟ ਚੱਕਣ ਦੇ ਹੱਥ ਸੁੰਨ ਹੋ ਗਿਆ।
ਉਹੀ ਗੱਲ
ਹਾਂ ਆ ਗਈ ਆ ਗਈ ਰੱਸੀ।
है,
ਲੈ
काम करेगा।
ਭਾਵੇਂ ਮੈਂ ਮੋਟਰਸਾਈਕਲ ਪੱਕੇ ਦੂਏ ਲਵਾ ਲੈਣੇ ਜਿਹੜੇ ਦੋਧੀਆਂ ਨੇ ਨਹੀਂ ਹੁੰਦੇ, ਐ ਹੱਥ ਪਾ ਬਸ ਪਾ ਚੱਲ ਪੈ
ਮੋਰੇ। ਹਾਂ ਹਾਂ ਹੈਂਡ ਇੱਕ ਡੰਡਾ ਮੋਰੇ ਵੀ ਲਾ ਲਓ ਮੈਂ ਕਹਿੰਦਾ।
ਪੱਲੀ।
ਬੱਲੀ ਬੱਲੀ ਬੱਲੀ, ਉਹ ਲੋਹੇ ਵਾਲੀ ਪੈਪ ਹੈ
ਔਰ ਉਹ ਵੀ ਚੱਕਰ ਰਿਹਾ ਬਾਬੇ, ਰੁਕ ਜਾ ਰੁਕ ਜਾ,
ਕਿਹੜੀ
ये कान जो है उधर थोड़ा सा
ਹੈ? ਝੁਕਿਆ ਵਾ ਉਹ।
ਉਧਰ ਨੂੰ ਜਾਂਦੀ ਆ ਬਾਹਰ ਨੂੰ।
हुआ हुआ।
ਹਾਂ
ਹਾਂ।
हाँ।
ਮੈਂ ਇੱਥੇ ਪੈਰ ਲਾ ਲਾ ਮੈਨੂੰ। ਬਾ ਕੋਈ ਨਾ, ਚਲੋ ਕੋਈ ਕਰਨਾ ਉਹਦਾ।
ਰੱਸੀ। ਹੂੰ
इधर से जोर लगाना पड़ेगा ऐसे।
ਖੜ ਜਾ ਖੜ ਜਾ, ਚੱਲ ਛੱਡ ਪਰ ਉਹ ਪੈਰ ਲਾ ਮਗਰ।
हाँ
ਆਈ ਮਾੜਾ ਜਿਹਾ ਖੜ ਜਾ, ਮੈਂ ਲੱਗਦਾ ਨਾਲ ਡੈਡੀ ਜੀ ਨਹੀਂ ਜਾਣ ਦਿੰਦੇ।
ਆਹ ਚੀਜ਼ ਨਹੀਂ ਜਾਣ ਦਿੰਦੀ।
ਆ ਥੋੜਾ ਪਿਆ ਤਾਂ ਹੈਗਾ ਉਰੀ ਪਿਆ ਬਾਬੇ, ਉਰੀ ਹੈਗਾ ਥੋੜਾ ਥੋੜਾ।
ਹੁਣ ਆਪਾਂ ਨੇ ਖਿਲਾਰ ਕੇ ਮਾਰਨੀ ਆ। ਉਹਨੂੰ ਨੀ ਕੋ ਲੱਭਣਾ ਮੁੜਿਆ।
ਅੱਛਾ, ਉਹਰੇ ਗਲਾਈ ਆਈ ਵੀ ਹੈ, ਇਹ ਨਵੀਂ ਕੰਧ ਹੋਈ ਵੀ ਉਰੇ। ਲੈ ਹੁਣ ਚੱਲ ਜਾਣੀ। ਲੈ ਹੁਣ ਗੇਰ ਕੇ ਦੇਖਦੇ।
ਖੜ ਜਾ,
ਇਹਦਾ ਨਾਲ ਲੱਗੀ ਨਹੀਂ ਪਈ ਯਾਰ, ਗੈਪ ਤਾਂ ਇੰਨਾ ਹੈਗਾ, ਵਾਧੂ ਗੈਪ ਆ।
ਹੈਗਾ ਯਾਰ।
ਆਹ ਬੰਦੇ ਮਾੜੀ ਜਿਹੀ ਆਹ ਆਹ ਲਈ। ਚੱਲ ਹੁਣ ਗਿਰ ਜਾਣੀ, ਹੁਣ ਗਿਰ ਜਾਣੀ, ਵਾਹ ਵਾਹ ਵਾਹ, ਗਿਰ ਜਾਣੀ।
ਯਾਰ ਕਰ ਲਾ ਖਾਲੀ।
नहीं नहीं, ये नीचे निकाले तू भी कर दो।
ਚੱਲ ਖੜਿਆ ਸਾਹ ਸਰੀਆ ਪਿਆ ਵਾ ਇਹ ਚ। ਆਹ ਦੇਖੀ ਸਰੀਆ ਪਿਆ ਵਾ। ਆਹ ਨਹੀਂ ਆਹ ਇਹ ਚ ਗੱਬੇ ਵੀ ਯਾਰ ਹੋਰ।
ਆ ਵੀ ਆ। ਉਹਦਾ ਤਾਂ ਕੋਈ ਨਾ, ਉਹ ਦਰਜੇ ਤੇ ਜਾਣਾ।
ਲੈ ਲਾਈਏ ਧੱਕਾ ਹੁਣ ਨਾ ਫੜੀ।
मारो धक्का इधर से।
ਚੱਲ ਬਾਬੇ, ਇੱਕ ਦੋ ਇੱਕ ਦੋ।
चलो वहाँ तो गिर रहा है
ਫਿਰ ਲਾਉਣ ਦੇ ਪਹਿਲਾਂ ਇਹਨੂੰ ਆ ਜਾਓ, ਰੁਕ ਜਾ ਰੁਕ ਜਾ,
वहाँ।
ਮੈਂ ਕਹਿੰਦਾ ਇਹਨੂੰ ਗੇਰੀ ਆ ਪਹਿਲਾਂ।
ਖੜ ਜਾ, ਪਹਿਲਾਂ ਇੱਧਰ ਆ ਜਾ।
हैं
ਇਹਨੂੰ ਬੱਲੀ ਆ ਲਾ ਦੇ ਸਪੋਰਟ।
सपोर्ट ला दो, सपोर्ट ला दो।
ਓਏ ਗਿਰਨੀ ਨਹੀਂ ਆ ਰਿਹਾ ਜਿਹੜਾ ਆਹ ਨਹੀਂ ਹੈਗਾ ਉਹ ਆਹ ਇਹਦੇ ਕਰਕੇ ਖੜਾ ਇਹ।
ਉਹ ਗਿਰਨੀ ਆ ਤੂੰ ਇਹਨੂੰ ਇਹਨੂੰ ਸਪੋਰਟ ਲਾ ਦੇ, ਪੈਰ ਲਾ ਲਾ ਮਗਰ।
ਇਹ ਨਹੀਂ, ਇਹਦੇ ਬੀਮ ਕਰਕੇ ਖੜੀ।
चाय पी लो मिस्त्री जी, चाय लेकर आ गया।
ਲੈ ਪਹਿਲਾਂ ਤੱਤੇ ਹੋ ਲੋ।
चाय पी लो।
ਖੜ ਜਾ ਪਹਿਲਾਂ ਗੇਰੇ ਲੋ।
वैसे नहीं गिरेगा मिस्त्री जी।
ਆਓ ਗਿਰ ਨਹੀਂ ਪੈਰਾ।
ਗਿਰ ਜਾਣੀ
ये हैं
ਬਾਲਾ ਲਿਆ ਬਾਬੇ,
ਬਾਲਾ
ये कोई कच्चा कारोबार नहीं है।
ਆ ਥਮਲਾ ਆ ਗਿਆ ਨਾ ਵਿੱਚ।
ਥਾਂ ਲਾ ਦੇ। ਉਹ ਇੱਕ ਕੰਧ ਕਰਕੇ ਹੈ ਜੀ, ਉਹਦੇ ਨਾਲ ਲੱਗੀ ਜਾਂਦੀ ਹੈ ਨਾ।
ਨਹੀਂ, ਇਹ ਥਮਾ ਨੇ ਸਾਡੇ ਪਹਿਲਾਂ ਕਰਿਆ ਪਤਾ, ਕੰਧ ਬਾਅਦ ਚੋਂ ਕਰੀ ਆ ਉਰਲੀ।
ਦੇਖੀ ਬਾਬੇ,
ਬਾਬੇ ਨੂੰ ਤਾਂ ਪਿੱਛੇ ਕਰ ਲੋ।
ਖੜੀ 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 ਬਾਬਾ ਨਾ ਫਿਰ ਆ ਜਾ। ਇਹ ਤਾਂ ਗਈ ਲੈ।
गिर गया। चलो अब इसमें
ਚੱਲ
ਉਹ ਮੈਂ ਵੀ ਜਾਊਂਗੀ ਹੁਣ इसमें
देखो,
ਹੁਣ ਸਾਈਡ ਥਮਲਾ ਨਹੀਂ ਗਿਰਨਾ ਹੈਗਾ ਇਹ।
ये थमला लेकिन नहीं हो रहा है इसे।
ਉਹ ਹੋ ਜਾਣਾ ਸਬਰ ਰੱਖ।
ये देखो इधर आ रहे हैं,
ਕੰਧ ਕਿੰਨੀ ਹਿਲਦੀ ਆ। ਆ ਬੀਮ ਵਾਲੇ ਏਰੀਆ ਝਾੜ ਦੇ ਇੱਕ ਮਿੰਟ ਪਹਿਲਾਂ। ਪਹਿਲਾਂ ਚਾਹ ਪੀਓ ਯਾਰ, ਗਰਮ ਹੋ ਜਾਓ ਪਹਿਲਾਂ।
ਮੈਂ ਕਹਿੰਦੀ ਬਾਹਰ ਨੂੰ ਗਿਰ ਜਾਣੀ ਅੰਦਰ ਤੇ ਇਹ।
ਬਾਹਰ ਨੂੰ ਤਾਂ ਗਿਰ ਜਾਣੀ, ਨਾਲੀ 'ਚ ਜ਼ਿਆਦਾ ਆ ਜਾਣਾ।
ਬਾਹਰ ਨੂੰ ਗਿਰ ਜਾਣੀ, ਮੈਂ ਨਾਲੀ 'ਚ ਗਿਰ ਜਾਣੀ ਸਾਰੀ। ਹਾਂ
ਅਸੀਂ ਕਹਿੰਦੇ ਅੰਦਰ ਨੂੰ ਗਿਰ ਜਾਵੇ,
ਲੈ ਪਹਿਲਾਂ ਟੀ ਬ੍ਰੇਕ ਪੀ ਲਓ, ਚਾਹ ਪੀ ਲਓ ਪਹਿਲਾਂ।
ਬਾਹਰ ਨੂੰ ਤਾਂ ਮਿੰਟ ਲੱਗਣਾ।
ਚਾਹ ਪੀ ਕੇ ਕੰਡੇ ਪਰ ਹੋ ਜਾਓ ਪਹਿਲਾਂ ਹੁਣ।
ਹੂੰ ਹੂੰ ਲੈ ਬਈ ਚਾਹ ਵੀ ਗਰਮ ਹੋ ਗਏ ਆ। ਥੋੜਾ ਜਿਹਾ ਬੀਮ ਢਾ ਰਿਹਾ, ਸਰੀਏ ਲੱਗੇ ਹੋਏ ਨੇ ਅੱਜ।
गिर जाएगा अपने।
ਹੁਣ ਗਿਰ ਜਾਊਗਾ।
चल आ जा चलो।
ਹਲੇ ਵੀ ਥੱਲੇ ਤੱਕ ਜ਼ੋਰ ਪੈਂਦਾ ਹਨਾ।
अबे ला जोर। अभी नहीं गिरेगा जी, इसको झाड़ने दो थले तक जाने दो,
ਬੀਮ ਹਿੱਲਣੇ ਦਿੰਦਾ।
ਚੱਲ ਕੱਢ ਫੇਰ ਇੱਧਰ
नहीं गिरेगा।
ਗਿਰ
ਨੂੰ ਛੱਡਦੇ ਬਾਹਰ ਨੂੰ, ਕੱਢ ਲਈ ਫੇਰ ਮੈਂ ਵੀ ਕੁਛ ਤਾਂ ਗਿਰ ਜਾਣਾ ਬਾਹਰ ਨੂੰ।
ਬਾਹਰ ਨੂੰ ਵੀ ਨਹੀਂ ਗਿਰਨਾ,
ये ये झाड़ने दो, ये थले तक झाड़ने दो पहले, ये सब नाली में घुस के चला जाएगा।
ਬਾਹਰ ਨੂੰ ਵੀ ਨਹੀਂ ਗਿਰਨਾ।
हैं?
ਆਹ ਨਹੀਂ ਹਿੱਲਣ ਦਿੰਦਾ।
बाहर भी नहीं।
ਲੈ
ਲਾ ਬਾਬੇ,
ਲੈ ਹੁਣ ਅੰਦਰ ਨੂੰ ਆਉਂਗੀ ਉਹ। ਹੁਣ ਅੰਦਰ ਨੂੰ ਕਰਕੇ ਦੇਖੋ,
ਖੜ ਜਾ, ਬਾਬਾ ਦਾ ਜ਼ੋਰ ਹੀ ਨਹੀਂ ਲਾਉਂਦਾ।
हैं, कौन लगाता हूँ
ਹੁਣ ਅੰਦਰ ਨੂੰ ਦੇਖੋ ਕਰਕੇ।
ਪਤਾ ਨਹੀਂ ਉਹ ਬੀਮ ਟਾਇਟ ਹੋਇਆ ਹਨਾ ਵਿੱਚ।
ਆਹ ਦੇ ਮਣੇ ਥੋੜੇ ਮਾਰ ਕੇ ਥੱਲੇ ਵਾਲਾ ਮਾਰੀ ਇੱਟਾਂ ਵਾ ਜ਼ੋਰ ਨਾਲ।
इधर इधर से मारो, उधर नाली में चला जाएगा।
ਹੂੰ ਗਈ
आ भी गया बीम
ਉੱਥੇ ਟੁੱਟ ਪੈਣੀ ਆ ਇਹਨੂੰ।
बीम टूट गया।
ਟੁੱਟ ਜਾਣ ਦੇ। ਆ ਆ ਭਾਨੇ ਬਾਬੇ ਥੜੇ ਥੱਲੇ।
रुक जाओ,
ਉਹ ਜਾਊਂਗਾ ਮੈਂ ਕਰ ਲਗਾ।
ਹੂੰ ਨਾ
ਅਸੀਂ ਥੱਲੇ ਤੇ ਨਹੀਂ ਗਿਰਨੀ, ਮੈਂ ਆਪੇ ਗਿਰਤਾ ਉੱਪਰ ਤੋਂ ਜਾ।
ਆ ਬੰਨੀ ਇਸ ਉਹਦੇ ਵਾਲੇ ਉਹ ਸਰੀਏ ਕੋਲ ਤੇ ਭੰਨੀ ਮਾੜਾ ਜਾ ਆ ਸਰੀਏ ਕੋਲ ਤੇ। ਹਾਂ,
ਫਿਰ ਉਹ ਉਧਰ ਉਹ ਕਰਦੀ
ਸਰੀਆ ਘੁਮਾ ਦੇ।
ਉਰੇ ਉਰੇ ਸਾਡੇ ਬਾਅਦ ਰੁਕ ਜੀ ਰੁਕ ਜੀ, ਮੜਾ ਬੀਮ ਵਾਲੀ ਗੱਲ
जाएगी ना।
ਇੱਥੇ ਨਹੀਂ, ਉੱਥੇ ਹੀ ਲਾ ਉੱਪਰ ਉੱਪਰ ਜਾ ਪੱਟ ਲਾ। ਉਹ ਜਾਲੀ ਪਤਾ ਨਹੀਂ ਲਾਉਂਦਾ ਉਹਦੇ ਕੋਲ ਲਾ ਉੱਪਰ ਉੱਪਰ। ਯਾ ਚੱਕ ਬਾਬੇ।
ਗਿਰ ਗਈ ਥਮਲਾ ਦੇ ਲਾ ਵੀ ਖੜਾ ਹੀ ਹੁੰਦਾ।
ਹਾਂ, ਸਰੀਏ ਪਏ ਹੋਏ ਨਾ, ਕਿੱਥੇ ਹਿੱਲਣ। ਉਹ ਥੋੜੇ ਨਾਲੇ ਆਉਣੀ ਆ ਜੀ ਹੁਣ
ਉਹ ਥੋੜੇ ਨਾਲ ਥਮਲੇ ਨੇ ਬਚਾਈ ਵੀ ਦੀ ਕੰਧ।
ਜਿੰਨੀ ਆਉਣੀ ਜਿੰਨੀ
ਦੇਖਿਓ ਮਾਰ ਕੇ ਇੱਕ ਵਾਰ ਵੀ।
ਨਹੀਂ
वो गिरेगा नहीं, हथौड़े से होगा।
ਨਹੀਂ, ਬੜਾ ਗਲ ਪਿਆ ਆਪਣੇ ਕੋਲ।
ਹੂੰ, ਬੜਾ ਕਣ ਲਿਆਉਂਗੇ। ਹੈਗਾ ਹੈਗਾ।
ਹੈਗਾ ਇੱਕ
ਹੂੰ, ਲੈ ਵੀ ਗਿਰੇਗੀ ਆ ਤਾਂ ਢਾਤੀ, ਹੁਣ ਇਹਦੀ ਵਾਰੀ। ਗਿਰ ਜੂ ਮਰੇ ਨੂੰ
ਪਿਆ
ਹਰੀਏ ਨਾ ਪਾਇਆ ਹੋਵੇ।
ਸਾਰੇ ਪੱਟ ਲਾ।
हो जाओ मिस्त्री जी। अरे तोड़ के हथौड़े से निकाल देंगे, क्या नाली में डालना है उसको।
ਉਹ ਨਾਲੀ ਮੈਂ ਨਹੀਂ ਜਾਏਗਾ।
ਨਹੀਂ ਗਿਰਦਾ, ਸਾਈਡ 'ਤੇ ਗਿਰਨਾ
ਸਾਈਡ ਉਹ ਗਿਰਨਾ, ਇੰਨੀ ਦਾ ਜਗ੍ਹਾ ਆਪਣੇ ਕੋਲ। ਸੱਬਲ ਕਿੱਥੇ ਆ? ਮੈਂ ਕਿਹਾ ਆਪਣੀ
ਪੂਰੀ ਇਹ ਤਾਂ ਗਈ। ਸਰੀਏ ਪਾਏ ਵੇ ਵੀ
गिर गया।
ਫਸ ਗਿਆ।
ਉਹ ਕਿੱਥੇ ਆ?
उधर उधर थमले निकाल लेते, थमले थमले हो फूल का थमले
ਉਹ ਸੀ
ਅੱਛਾ, ਇੱਕ ਪੱਥਰ ਗਿਰਿਆ ਬਸ,
ਬਾਬਾ ਕਹਿੰਦਾ ਨਾਲੀ 'ਚ ਜਾਣਾ, ਉਹੀ ਨਾਲੀ 'ਚ ਜਾਣਾ।
गया तो है नाली में।
ਇੱਕ ਦੋ ਇੱਟਾਂ ਬਾਪੇ ਜਾਂਦੀ ਆ।
ਇੱਕ ਦੋ ਤਾਂ ਜਾਣੀ ਹੀ ਦੀਆਂ। ਬੂਟਾ ਸਾਡਾ ਖਰਾਬ ਹੋਇਆ ਦਾ
रहने दो इन सबको, रहने दो, हथौड़ा मार मार के निकाल देंगे हम।
ਉਹ ਤਾਂ ਹੀ ਕੰਧ ਗਿਰਨੀ ਆ, ਪਰ ਗਿੰਦ ਤਾਂ ਐਂ ਕੰਧ ਤਾਂ ਐਂ ਗਿਰ ਜਾਣੀ। ਦੇਖਿਓ ਮਾਰ ਕੇ ਕੰਧ ਨੂੰ,
देख देख।
ਇਹ ਤਾਂ ਚੱਕ ਕੇ ਰੱਖਦੀ ਐ। ਲੋ ਬਈ, ਉਹ ਕੰਧ ਨੂੰ ਤਾਂ ਰੁਕ ਗਏ ਤੇ ਅਸੀਂ ਇੰਨੇ, ਫਿਰ ਅਸੀਂ ਇੱਟਾਂ ਹੀ ਛਾਣ ਲੱਗੀ ਕਿ ਆਹ ਏਰੀਆ ਸਾਫ਼ ਕਰ ਦਈਏ ਇੱਟਾਂ ਦਾ। ਹੱਥ ਦੁਖਣ ਲੱਗ ਗਿਆ ਵੀ ਸਾਫ਼ ਕਰ ਕਰਕੇ, ਉਹ ਚੀਚੀ ਦੁਖਣ ਲੱਗ ਗਈ। ਮਿੰਟ ਕੈੜਾ ਲੱਗਿਆ ਹੋਇਆ ਨਾ ਸਾਰੀ ਕੰਧ ਪਰ ਇਹ। ਲੈ ਵੀ ਅੱਧੀ ਕੰਧ ਸਾਫ਼ ਕਰਤੀ। ਅੰਦਰ ਜੱਟ ਦੇਖਣ ਆਇਆ। ਔਰ ਜੱਟ ਹੂੰ ਕਹਿੰਦੇ ਬੰਦੇ ਨੂੰ ਇੱਕ ਕੁੱਤੀ ਚਾਹੀਦੀ ਨਾ, ਉਹ ਪੱਗ ਕੁੱਤਾ
ਬਸ ਠੀਕ ਹੈ ਨਾ। ਪੱਗ ਕੁੱਤੀ
ਪੱਗ ਕੁੱਤੀ ਚਾਹੀਦੀ ਹੈ ਬਾਈ ਆਪਾਂ ਨੂੰ।
ਹੈ।
ਕੁੱਤੀ ਪੱਗ ਕੁੱਤੀ।
ਜੇ ਕਿਸੇ ਕੋਲ ਹੋਈ ਬਈ ਪੱਗ ਕੁੱਤੀ ਦੱਸਿਓ ਬਈ ਜ਼ਰੂਰ।
ਆਪਾਂ ਨੇ ਮਾਮੇ ਰੱਖੀ ਵੀ ਤੇ ਮਰ ਲੀਆਂ ਵਿਚਾਰੀਆਂ ਦੋਵੇਂ।
ਹਾਂ, ਦੋ ਮਾਰ ਲੀਆਂ ਬਾਈ, ਦੋ ਤੀਆਂ ਕੁੱਤੀਆਂ,
ਹੂੰ
ਦਸ ਸਾਲ ਹੋ ਗਏ ਤੇ ਉਹਨਾਂ ਨੂੰ।
ਦੋਏ ਮਾਰ ਲੀਆਂ।
ਅੱਛਾ
ਕੁੱਤੀ ਬਾਈ ਜੇ ਕੋਈ ਮਹੀਨੇ ਕੁ ਦੀ ਹੋਈ ਨਾ, ਆਪਾਂ ਨੂੰ ਦੱਸਿਓ ਬਾਈ
ਹੈ ਬਸ।
ਹਾਂ, ਮੁੱਲ ਲੈਣੀ ਆ ਇਸ ਤਾਂ।
ਕਮੈਂਟ ਕਰਕੇ।
ਹੂੰ ਬਾਕੀ ਕੰਮ ਠੀਕ ਹੈ ਬਈ
ਹਾਂ, ਉਰੇ ਕੰਧ ਆ, ਇਹ ਪਿੱਛੇ ਕਰਕੇ ਬਣਾਉਣੀ ਕਹਿੰਦੇ ਐਨ ਸਿੱਧੀ, ਉਰੇ ਮੋਟਰਸਾਈਕਲ ਖੜਾਉਣੇ ਨੂੰ ਬਣਾਉਣਾ ਜੁਗਾੜ
ਹੈ ਸਿੱਧੀ। ਹੂੰ ਨਾ ਔਰ ਇੱਕ ਉਹਦਾ ਕਰੂੰਗੇ ਬੂਟੀਆਂ ਬੱਟੇ।
ਵੀ ਉਰੇ ਉਰੇ ਨਾ ਔਖੀ ਹੁੰਦੀ ਆ, ਉਰੇ ਔਖਾ ਹੁੰਦਾ ਕਹਿੰਦੇ ਵੀ ਇੱਥੇ ਨਾ ਮੋਟਰਸਾਈਕਲ ਖੜ ਜੇ ਕਰੂੰਗੇ ਆਏ ਗਏ ਜੇ ਕੋਈ ਵੀ ਹੋਊਗਾ।
ਹਾਂ ਨਾ ਮੁਰੇ ਦਾ ਡਿਜ਼ਾਈਨ ਜਿਹਾ ਪਾਉਂਗੇ ਫੁੱਲ ਬੂਟੀਆਂ ਜਾਂ ਉਹਦੇ ਮੁਰੇ ਉਹ
ਹਾਂ ਹਾਂ
ਉਹ ਸਾਈਡ ਪਰ ਹਨਾ ਆ ਬਹੁਤ ਜਗ੍ਹਾ ਖੁੱਲ ਜਾਣੀ ਆਹ।
ਗੁਲਦਸਤੇ ਜਿਹੇ ਬਣਾ ਦੇਣੇ। ਹਾਂ ਆਏ।
ਹਾਂ ਹਾਂ, ਨਾਲੇ ਆ ਵੀ ਬਹੁਤ ਡੂੰਘਾ ਹੈ ਨਾ, ਇਹ ਵੀ ਪੱਟਣਾ ਪੈਣਾ ਨਾ।
ਹੂੰ ਆ ਦੇ ਲਾ ਬੀਮ ਨੇ ਜਿਹੜਾ ਖੜਾ ਇਹਨੇ ਕੰਧ ਨਹੀਂ ਗਿਰਨ ਦਿੱਤੀ, ਮਜ਼ਬੂਤ ਹੈ।
ਹਾਂ, ਉਹੀ ਤਾਂ ਮਜ਼ਬੂਤ ਆ ਲੈ,
ਲੈ।
ਹੈਗਾ।
ਹਾਲੇ ਵੀ ਐਨ ਖੜਾ ਡਰਲੇ ਵਾਂਗੂ।
ਹੂੰ ਉਹ ਜਿਹੜੀ ਟਰਾਲੀ ਬੈਗ ਹੁੰਦੀ ਸੀ
ਮਾਮੇ
ਹਾਂ
ਉਹ ਐਨੇ ਵਜਾਈ ਵੀ ਸੀ ਨੇ ਕੰਧ ਕੱਦੀ ਧੜ ਜੇ ਕਰਨੀ ਸੀ।
ਮਾਮੇ ਮੁੱਕਾ ਮਾਰ ਕੇ ਤੋੜ ਕੇ ਦਿਖਾ।
ਹਾਂ, ਨਾ ਭਰਾਵਾ, ਮੇਰਾ ਮੁੱਕਾ ਟੁੱਟ ਜਾਣਾ ਅੱਗੇ ਹੀ ਕੰਡ।
ਪੱਕੇ ਸੀਮਿੰਟ ਆ ਇਹ।
ਹਾਂ, ਜਿਹੜੇ ਫਿਲਮਾਂ 'ਚ ਤੋੜ ਦਿੰਦੇ ਉਹ ਪਹਿਲੇ ਟੁੱਟੇ ਪਏ ਹੁੰਦੇ, ਮਾਰਦੇ ਮੁੱਕਾ ਔਰ ਆ ਕੇ ਮਾਰ
ਹੂੰ
ਉਹ ਆਪਾਂ ਮਾਮੇ ਲੈ ਜੀ ਅੰਮ੍ਰਿਤਸਰ
ਕੇ ਦੇਖੋ।
ਹੂੰ ਲੈ ਚੱਲਦੇ ਆ।
ਜਾਂ ਜਾਣਾ ਹੈ। ਦੇਖ ਲੈ ਮਾਮੇ, ਅਸੀਂ ਇੱਕ ਦਿਨ ਚ ਮੁੜੇ ਤੇ।
ਅੰਮ੍ਰਿਤਸਰ
ਹਾਂ,
ਹਾਂ, ਸਵੇਰੇ ਨਾਲ ਗਏ ਬੱਚੇ ਕਿੰਨੇ ਵਜੇ ਗਏ ਤੇ?
ਆਏ ਤਾਂ।
ਪਤਾ ਕਿੰਨੇ ਵਜੇ ਗਏ ਤੇ ਅਸੀਂ?
ਹਾਂ,
ਨਾ
ਅਸੀਂ ਉਰੇ ਤੇ ਦਸ ਸਾਢੇ ਦਸ ਵਜੇ ਗਏ ਤੇ।
ਲੈ।
ਹਾਂ,
ਹਾਂ, ਸਾਢੇ ਦਸ ਗਏ, ਸ਼ਾਮ ਨੂੰ ਪੰਜ ਛੇ ਨਾਲੇ ਬੰਬ ਬੰਬ ਖਰੀਦ ਕੇ ਆਏ ਤੇ ਪੂਰਾ।
ਬੰਬ ਖਰੀਦੇ। ਮੇਰੀ ਜਿਹੜੀ ਬੂਆ ਦੀ ਕੁੜੀ ਵੀ ਆਈ ਵੀ, ਉਹਦੇ ਘਰ ਵੀ ਗਏ। ਜਿਹੜਾ ਢਿੱਲੋਂ ਪ੍ਰੀਤ ਇੱਕ ਵੀਡੀਓ ਬਣਾਉਂਦਾ ਮੁੰਡਾ,
ਹਾਂ ਹਾਂ
ਹਾਂ ਹਾਂ,
ਉਹ ਸਾਨੂੰ ਮਿਲਿਆ ਨਹੀਂ, ਅਸੀਂ ਉਹਦੇ ਘਰ ਕੋਲ ਵੀ ਲੰਘ ਕੇ ਗਏ।
ਹੂੰ
ਅੱਛਾ। ਹੂੰ, ਕੰਮ ਵੀ ਕਰਾਂ ਅੰਮ੍ਰਿਤਸਰ ਤਾਂ ਵੀ ਦੇਖ ਲੈ ਇਹਨੂੰ।
ਹੂੰ ਬੰਬਾਂ ਵਾਲਿਆਂ ਕੋਲ ਵੀ ਜਾ ਕੇ ਆਏ।
ਉਹ ਬਾਈ ਨਹੀਂ ਮੁੜ ਤਾਂ ਬੰਦਾ ਆਉਂਦਾ ਐ ਤਾਂ ਜੇ ਚਾਹੇ, ਪਰ ਅਸੀਂ ਤਾਂ ਹੁਣ ਪਹਿਲਾਂ।
ਹੂੰ ਪਰ ਐ ਨਾ ਫਿਰ ਦਰਬਾਰ ਸਾਹਿਬ ਨਹੀਂ ਮੱਥਾ ਟੇਕ ਹੁੰਦਾ,
ਹਾਂ,
ਹਾਂ, ਉੱਥੇ ਹਾਂ
ਉੱਥੇ ਟਾਈਮ ਲੱਗ ਜਾਂਦਾ।
ਪਰ ਮੱਥਾ ਟੇਕਣਾ ਟਾਈਮ ਆਪਣੇ ਇੱਧਰ ਵੀ ਤਾਂ ਉਹ ਕਰਿਆ ਹੀ ਆ, ਤਿੰਨ ਚਾਰ ਘੰਟੇ ਦੇ ਅੰਮ੍ਰਿਤਸਰ ਲੱਗ ਗਏ ਸਾਨੂੰ।
ਹੂੰ ਆ ਵੈਸੇ ਟੇਕ ਹੋ ਸਕਦਾ।
ਟੇਕ ਲਵੇ, ਐ ਤਾਂ ਟੇਕ ਕੇ ਆ ਜਵੇ।
ਹੂੰ
ਪਹਿਲਾਂ ਜਦ ਅਸੀਂ ਜਾਂਦੇ ਤਾਂ ਮੈਂ ਇੱਕ ਦਿਨ ਚ ਅਪ ਡਾਊਨ ਕਰ ਦਿੰਦਾ ਤਾ, ਹੁਣ ਤਾਂ ਰਸਤੇ ਵਧੀਆ ਬਣ ਗਏ।
ਹਾਂ, ਪਹਿਲਾਂ ਜਾਏ ਕਰਦੇ ਤੇ ਹਾਂ।
ਡਰਾਈਵਰ ਇਹਦੇ ਕੋਲ ਤਕੜਾ ਤਾਂ ਥੱਕਦਾ ਨਹੀਂ ਤਾਂ।
ਮੈਂ ਇਹਨੂੰ ਲੈ ਗਿਆ ਉਹ।
ਮੇਰੀ ਗੱਲ ਸੁਣ, ਮਹਿਕ ਦਾ ਡੈਡੀ ਮਹਿਕ ਨੂੰ ਆਪ ਤਾਂ ਬੈਠ ਜਾਂਦਾ ਪਿੱਛੇ, ਮਹਿਕ ਨੂੰ ਕਹਿੰਦਾ ਚਲਾਈ ਚੱਲ, ਕਿ ਮਹਿਕ ਸ਼ੌਂਕੀ ਬਹੁਤ ਆ।
ਹੂੰ, ਮੈਂ ਵੀ ਮੈਂ ਤਾਂ ਬੱਸ ਚੜ੍ਹ ਕੇ ਚੱਲਿਆ ਤਾ, ਇਹ ਮੈਨੂੰ ਕਹਿੰਦਾ ਚੱਲ, ਕਹਿੰਦਾ ਗੱਡੀ ਲੈ ਚੱਲਦੇ।
ਹਾਂ
ਮੈਂ ਕਿਹਾ ਇੱਕ ਛੱਤ ਚਲਾਉਣੀ ਤਾਂ ਆ, ਫਿਰ ਮੈਂ ਨਹੀਂ ਚਲਾਉਣੀ ਹੈਗੀ।
ਹੂੰ
ਉਹ ਦੂਈ ਗੱਡੀ ਸਕਾਰਪੀਓ ਥਕਾ ਦਿੰਦੀ ਆ ਉਹ।
ਹਾਂ, ਆ ਨਹੀਂ ਥਕਾਉਂਦੀ ਹੈਗੀ thar।
ਇਹਨੂੰ ਹਾਂ, ਇਹ ਨਹੀਂ ਥਕਾਉਂਦੀ, ਇਹਨੂੰ ਥਕਾ ਦਿੱਤਾ ਤਾ ਉਹਨੇ ਤਾਂ, ਪਰ ਇਹਨੂੰ
ਹੂੰ
ਨਹੀਂ,
ਇਹਨੂੰ ਚਾਅ ਬਹੁਤ ਆ।
ਚਾਹੇ ਬਹੁਤ ਆ, ਮੈਂ ਤਾਂ ਕੱਲਾ ਹੀ ਲੈ ਗਿਆ ਪੂਰੇ ਦਿਨ ਕੱਲੀ ਚਲਾਈ ਤੀ।
ਅੰਬ ਉਹਨਾਂ ਹਜੂਰ ਸਾਹਿਬ ਪਤਾ ਇਹੀ ਚਲਾ ਕੇ ਲੈ ਗਿਆ ਇਹਦਾ ਬਾਪੂ, ਇਹਦਾ ਬਾਪੂ ਟਾਰ ਨਾਲ ਬੈਠਾ ਰਹਿੰਦਾ ਪਿੱਛੇ ਬਸ।
ਤਾਂ ਉਹ ਬਿਮਾਰ ਹੋ ਗਿਆ ਡੈਡੀ।
ਮੈਨੂੰ ਮੈਨੂੰ ਦੂਈ ਗੱਡੀ ਨਹੀਂ ਥਕਾਉਂਦੀ ਵਰਨਾ।
ਹੂੰ
ਉਹ ਮਾਮੇ ਜਿੱਥੇ ਉਹ ਮੈਂ ਗਾਜ਼ੀਆਬਾਦ ਤੇ ਵੀ ਇੱਕ ਦਿਨ ਚ ਅਪ ਡਾਊਨ ਕਰਿਆ ਵਾ, ਉਹ ਨਹੀਂ ਮੈਨੂੰ ਥਕਾਉਂਦੀ।
ਇਹ ਤਾਂ ਨਹੀਂ ਹੁੰਦੀ, ਫੋਰ ਬਾਈ ਫੋਰ ਆ, ਤਗੜੀ ਆ, ਟਾਇਰ
ਇਹ
ਥੋੜੀ ਉੱਚੀ ਯਾਰ, ਵਿਊ
ਤਗੜੇ।
ਹਾਂ, ਹੂੰ, ਇਹ ਨਾਲੇ
ਉੱਚਾ ਮਿਲ ਜਾਂਦਾ ਸਾਰੇ ਜੀ ਥੱਲੇ।
ਹਾਂ, ਜਿਹੜੀ ਹੁਣ ਫੋਰਚੂਨਰ ਆ ਉਹ ਵੀ ਨਹੀਂ ਥਕਾਉਂਦੀ ਹੈਗੀ,
ਲੰਬੇ ਬੰਦੇ ਲਈ, ਮੇਰੇ ਲਈ ਤਾਂ ਛੋਟੀਆਂ ਏ। ਹਾਂ, ਉਹ ਵੀ ਨਹੀਂ ਥਕਾਉਂਦੀ ਹੈਗੀ।
ਹਾਂ, ਉਹ ਵੀ ਨੀ।
ਕਿ ਉਹ ਵੱਡ ਗੱਡੀਆਂ ਬੜੀਆਂ, ਟਾਇਰ ਬੜੇ ਆ।
ਹੂੰ
ਉਹ ਸਕਾਰਪੀਓ ਮਾਮੇ ਆਏ ਨਾ ਜਾਂ ਫੜਦੇ ਉਹਨੂੰ, ਮੈਂ ਲੈ ਕੇ ਗਿਆ ਤਾ ਅੰਮ੍ਰਿਤਸਰ ਪਹਿਲਾਂ ਇੱਕ ਦੋ, ਉਹ ਨਾ ਮੇਰੀ ਆ ਬਾਂਹ ਦੁਖਣ ਲੱਗ ਜਾਂਦੀ ਸੀ।
ਹਾਂ,
ਬਾਂਹ ਦੁਖਣ ਲਾਉਂਦੀ ਉਹ।
ਇੱਕ ਹੋਰ ਹੈ ਪ੍ਰੈਸ਼ਰ ਸਟੀਅਰਿੰਗ ਆ ਇਹਨਾਂ ਦਾ।
ਉਹਦਾ ਵੀ ਪ੍ਰੈਸ਼ਰ
ਹਾਂ,
ਹੂੰ
ਹੀ ਪੈਂਦਾ।
ਸਾਰਿਆਂ ਦੇ ਹੀ ਜਣੀ, ਫੇਰ ਵੀ ਇਹਨਾਂ ਦਾ ਹਿਸਾਬ ਆ ਨਾ।
ਹੂੰ, ਉਹਨੂੰ ਟਾਇਰ ਬੜੇ ਪਏ ਵੇ ਤੇ ਬਾਂਹ ਦੁਖਣ ਲਾ ਦਿੰਦੀ ਸੀ, ਪਰ ਇਹਨੂੰ
ਹਾਂ, ਲੱਗ
ਹੂੰ ਚੌਦਾਂ
ਚਾਅ ਬੜਾ ਤਾਂ।
ਬਸ ਉਹੀ ਤਾਂ ਗੱਲ ਆ।
ਗੇਅਰ ਪੰਜ ਗੇਅਰ ਤਾਂ ਸ਼ੁਕਰ ਆ, ਛੇ ਗੇਅਰ ਨਹੀਂ ਤੇ ਉਹਦੇ, ਛੇ ਗੇਅਰਾਂ ਨੂੰ ਕਣ ਤੇ ਜਾਂਦਾ ਬੰਦਾ।
ਛੇ ਵਾਲੀ ਬਾਅਦ ਚ ਹੋਣ ਲੱਗੀ ਆ, ਛੇ ਵਾਲੀ ਬਾਅਦ ਚ ਹੋਣ ਲੱਗੀ ਆ।
ਇਹਨੂੰ ਤਾਂ ਬੰਦੇ ਹੋਰ ਵੀ ਕਹਿਣ ਲੱਗ ਗਏ ਤੇ ਗੋਲੂ ਬਾਈ ਵੀ ਲੈ ਗਿਆ ਤਾਂ ਇਹਨੂੰ ਇੱਕ ਵਾਰੀ।
ਹੂੰ ਹੂੰ ਉਹ ਗੋਲੂ ਵਾਲੇ ਤਾਂ ਆਟੋਮੈਟਿਕ ਤੀ।
ਹੂੰ,
ਹਾਂ
ਆਟੋਮੈਟਿਕ ਚ ਤਾਂ ਸਵਾਦ ਆ।
ਹਾਂ,
ਉਹ ਨਹੀਂ ਥਕਾਉਂਦੇ।
ਆਟੋਮੈਟਿਕ ਬਸ ਸਿੱਧਾ ਰੇ ਦੇ ਠਾਹ ਦੇਣੀ ਹੈ।
ਹੂੰ, ਮੈਂ ਪਹਿਲਾਂ
ਤਾਂ ਹੀ ਤਾਂ ਹਜ਼ੂਰ ਸਾਹਿਬ ਨੂੰ ਇਕੱਲਾ ਹੀ ਲੈ ਗਿਆ ਤਾਂ।
ਲਾਹੌਰ
ਚੰਡੀਗੜ੍ਹ ਆਟੋਮੈਟਿਕ ਚਲਾਉਂਦਾ ਤਾ ਨੋਵਾ।
ਹੂੰ ਇਹ ਵੀ
ਇਹ ਵੀ ਉਹੀ ਆ ਨਾ ਆਟੋਮੈਟਿਕ।
ਹੂੰ, ਇਹ ਆਟੋਮੈਟਿਕ ਹੈ।
ਆਟੋਮੈਟਿਕ ਗੇਅਰ ਆਪੇ ਪੈਂਦੇ।
ਚੰਡੀਗੜ੍ਹ ਜੀਰਕਪੁਰ ਸਾਈਡ ਆਟੋਮੈਟਿਕ ਕਾਮਯਾਬ ਹੈ।
ਆ ਦੋ ਦਿਨ ਚ ਝਾਟਾ ਆਊਗੀ
ਹੂੰ ਹੂੰ ਬੰਦਾ ਲੇਬਰ ਵਾਲਾ ਇੱਕ ਹੀ ਆ ਨਾਲ, ਤਾਂ ਹੀ ਮੈਂ ਲੱਗਿਆ।
ਕੱਲ। ਨਹੀਂ, ਕੱਲ ਨੂੰ ਅਸੀਂ ਨਾ ਸ਼ਾਮ ਨੂੰ ਜਾਣਾ ਪੈਣਾ ਅੱਜ, ਸ਼ਾਮ ਨੂੰ ਬੰਦੇ ਮਿਲਣੇ ਆ।
ਹਾਂ, ਤਾਂ ਹੀ ਫਿਰ ਮੈਂ ਵੀ ਨਾਲੇ ਲੱਗ ਗਿਆ। ਮੈਂ ਆਹ ਅੱਧੀ ਅੱਧੀ ਕੰਧ ਹੋਊਗੀ ਪੂਰੀ ਅੱਜ।
ਬਹੁਤ ਫਰਕ ਕਰ ਕਰਤਾ ਤੈਨੇ ਵਧੀਆ।
ਹਾਂ
ਕਿੱਥੇ ਮਿਲੇ ਬੰਦੇ ਸ਼ਾਮ ਨੂੰ?
ਨ- ਮੋਟਰਾਂ ਮੋਟਰਾਂ ਨੂੰ ਘੁੰਮਣਾ ਪੈਣਾ ਹੈ।
ਉਹ ਨ- ਉੱਥੇ ਤੇ ਲਿਆਇਆ ਕਰੋ ਯਾਰ ਦਿਹਾੜੀ ਪਰ ਲੇਬਰ ਚੌਂਕ ਚ ਨਹੀਂ ਖੜੇ ਹੁੰਦੇ ਉਹ।
ਹੂੰ ਹਾਂ ਲੈ, ਦਸ ਵਜੇ ਆਉਣਾ, ਸੱਤ ਸੌ ਦਿਹਾੜੀ ਹੈ।
ਪੰਜ ਪੰਜ ਵਜੇ ਇਹਨਾਂ ਦੀ ਛੁੱਟੀ ਆ। ਤੇਰਾ ਆਏ ਨਹੀਂ ਆ ਵੀ ਪੰਜ ਦਸ ਮਿੰਟ ਫਾਲਤੂ ਲਾ
ਅੱਛਾ।
ਦੇਖ ਡਿਮਾਂਡਾਂ ਦਾ ਕਿਆ, ਦਸ ਵਜੇ ਲੈ ਕੇ ਆਉਣਾ।
ਦੇਵੇ ਵੀ ਉਹ।
ਤੇ ਦੁਪਹਿਰ ਨੂੰ ਰੋਟੀ, ਤੇ ਸ਼ਾਮ ਨੂੰ ਚਾਰ ਪੰਜ ਵਜੇ ਕੰਮ ਛੱਡ ਦੇਣਾ। ਆਹ ਭਾਰੀ ਵਾਲਾ ਕੰਮ ਨਹੀਂ ਕਰਨਾ ਉਹਨਾਂ ਨੇ, ਹਲਕਾ
ਛੱਡ ਦੇਣਾ ਉਹਨਾਂ ਨੇ।
ਅੱਛਾ।
ਫੁਲਕਾ ਕੰਮ।
ਹਾਂ
ਸੱਤ ਦਿਹਾੜੀ ਪਤਾ ਕਿੰਨੀ? ਸੱਤ ਸੌ ਰੁਪਏ, ਸੱਤ ਸੌ ਦਿਹਾੜੀ ਹੈ।
ਹਾਂ ਹਾਂ ਇੱਕ ਨਹੀਂ ਹੈ। ਉਹ ਆ- ਉਹਨਾਂ ਨੂੰ ਆਏ ਵੀ ਸਾਨੂੰ ਪਤਾ ਨਹੀਂ ਕੱਲ ਨੂੰ ਲੈਣਾ, ਪਤਾ ਨਹੀਂ ਨਹੀਂ ਅਗਲੇ ਨੇ ਲੈਣਾ।
ਡਿਮਾਂਡ ਹੂੰ
ਹੂੰ।
ਅਗਲਾ ਤਾਂ ਦਿਹਾੜੀ ਇੰਨੀ ਕਹਿੰਦਾ।
ਡਿਮਾਂਡ ਬਹੁਤ ਤਕੜੀ ਆ ਉਹਨਾਂ ਦੀ।
ਪੁੱਛਿਆ ਹੈ ਤੁਸੀਂ ਇਹਦਾ ਮਤਲਬ ਪਹਿਲਾਂ ਹੈ?
ਹੈ ਉਹ ਨਹੀਂ ਉੱਥੇ ਲੱਗੇ ਉਦੋਂ ਦਾਦਾ ਰਿਸ਼ਤੇਦਾਰੀ ਸਾਡੇ ਉੱਥੇ ਗੱਲ ਛਿੜੀ ਦੀ ਆ, ਮਿਸਤਰੀ ਨੇ ਦੱਸਿਆ ਤਾ ਮੈਨੂੰ।
ਹਾਂ
ਇਹ ਤਾਂ ਬੰਦੇ ਝੋਟੇ ਆ।
ਇਹ ਤਾਂ ਉਰੀ ਤੇ ਦੇਖ ਲਓ ਸ਼ਾਮ ਨੂੰ, ਸ਼ਾਮ ਨੂੰ ਦੇਖ ਲਓ ਕੋਈ ਬੰਦਾ ਉਰੇ ਮਿਲ ਜਾਵੇ ਮੋਟਰਾਂ ਮੋਟਰਾਂ
ਹੂੰ
ਉਰੇ ਮਿਲ ਜਾਣੇ ਆਏ ਤਾਂ ਸ਼ਾਮ ਨੂੰ।
ਪਰ।
ਹੂੰ
ਇੱਧਰ ਮੰਡ ਮੁੰਡ ਸਾਈਡ ਘੁੰਮੇ ਮਾਮੇ, ਕੋਈ ਮਿਲੇ ਜਾਣਾ, ਦੋ ਦਿਹਾੜੀਆਂ ਲਾ ਲਵੇ ਬਹੁਤ ਹੈ।
ਹਾਂ ਹਾਂ
ਹੂੰ ਚੱਲ ਠੀਕ ਆ, ਦੇਖ ਲੈ।
ਮਾੜਾ ਜ਼ੋਰ ਦਿਖਾਉਣ ਲੱਗਿਆ ਜੇ ਮਾਰ ਦੇਖ।
ਜਿੰਮ ਵਾਲਾ ਜ਼ੋਰ ਦਿਖਾਉਣ ਲੱਗਿਆ। ਜੱਟ ਤੋੜ ਦੂੰਗਾ ਕੰਧ ਕਿ ਨਹੀਂ?
ਤੋੜ ਦੇਣੀ ਨੇ।
ਓਏ ਲੈ।
ਨਵਾਂ ਖੂਨ ਆ, ਨਵਾਂ ਖੂਨ।
ਹੂੰ
ਸਰੀਆ ਪਾਇਆ ਹੋਇਆ ਤਾਂ ਟੁੱਟ ਹੋਆ।
ਵੀ ਉਹ ਹੈ ਇਹ।
ਆ ਦੇ ਵੀ।
ਹਾਂ ਉੱਪਰ ਮਾਰੂ ਤੇ ਹੋਰ ਮਾਰ, ਹਾਂ ਹੋਰ ਮਾਰ ਮਾਰ ਮਾਰੇ ਤਾਂ ਸੀਮਿੰਟ ਹੈ, ਕੋਈ ਚੱਕਰ ਨਹੀਂ ਇਹਦੇ।
ਹੋਰ ਹਾਂ, ਇਹ ਮਾਰਾ ਹੈ ਹੁਣ ਆਪ ਵੀ ਗਿਰ ਜੀ।
ਨਾ ਨਾ ਆਏ ਨਹੀਂ, ਉਧਰ ਨੂੰ ਕਰ ਫਿਰ।
ਬਸ ਮਾਮੇ, ਇੰਨਾ ਉਹ ਨਹੀਂ ਹੈਗਾ ਮੇਰੇ 'ਚ।
ਹੂੰ ਐ ਕਰ, ਦਸ ਇੱਟਾਂ ਸਾਫ਼ ਕਰ ਦੇ, ਇੱਕ ਆਂਡੇ ਦੀ ਉਹ ਮੇਰੇ ਵੱਲੋਂ ਪਾਰਟੀ।
ਆਂਦੇ ਮਿਲ ਜੂਗਾ।
ਨਹੀਂ, ਆਂਡੇ ਆਂਡੇ ਮੈਂ ਲਾ ਖਾਏ ਲਊਂਗਾ ਤੇ ਮਾਮੇ ਮੁੱਲ ਦੇ ਖਾ ਲੂੰਗੇ ਅਸੀਂ।
ਹੂੰ
ਹਾਂ
ਉਹ ਬੀਮ ਪਿਆ ਵਾ ਮੈਂ ਕਿਹਾ।
ਬੀਮ ਕਰਕੇ ਆ ਸਰੀਆ ਦੇਖ ਲੈ ਕਿੱਡਾ।
ਆ ਵੇ
ਨਹੀਂ, ਸਰੀਆ ਤਾਂ ਠੀਕ ਹੈ।
ਹੂੰ।
ਆ ਬੀਮ ਆ ਇਹਦੇ ਵਿੱਚ,
ਬੀਮ ਪਿਆ ਵਾ ਦੇਖ।
ਹੂੰ
ਤਾਂ ਹੀ ਨਹੀਂ ਟੁੱਟਦਾ ਇੱਧਰ ਤੇ ਵੀ।
ਇਹਨੂੰ ਗੇਰ ਕੇ ਦੇਖੀ।
ਇੱਥੇ ਤੱਕ ਇਹ ਆ, ਬਹੁਤਾ ਨਹੀਂ, ਆਹੀ ਆ ਬੀਮ।
ਇਹ ਨਹੀਂ ਦੇਖਣਾ
ਆ ਇਹ ਫਿਰ ਨਵੀਂ ਕੰਧ ਹੋਈ ਤੀ ਨਾ ਇਹ।
ਮਾਮੇ, ਹੁਣ ਜਿਨ੍ਹਾਂ ਦਾ ਰੋਜ਼ ਦਾ ਕੰਮ ਹੈ, ਉਹਨਾਂ ਨੂੰ ਐ ਨਾਥ ਪਈ ਵੀ ਹੁੰਦੀ ਹੈ।
ਹਾਂ
ਹੱਥ ਆਦਤ ਹੈ।
ਨਹੀਂ ਨਹੀਂ ਪੂਰੇ ਪਤਾ ਇਹਦੇ ਕਰਕੇ ਪਾਈ ਹੋਈ ਸੀ ਵੀ ਇਹਦੇ ਉੱਪਰ ਆਪ ਆਇਆ
ਹਾਂ
ਆ ਦੇਖੋ, ਆਈ ਚੱਕ ਕੇ ਦੇਖ ਮਾਮੇ, ਕਿੰਨਾ ਭਾਰਾ, ਦੇਖ ਦੇਖ।
ਉਹਦੇ ਖੱਡੇ ਪਰ ਹੈ। ਇਹ ਤਾਂ ਬਹੁਤ ਭਾਰੀ ਸਾਲਾ। ਨਹੀਂ
ਹੂੰ
ਨਹੀਂ
ਇਹ
ਆਈ ਤਾਂ ਥੋੜਾ ਹਾਲਾਤ ਤਾਂ ਲੈ।
ਹੈ।
ਹਾਂ ਤੋੜਤਾ।
ਚੱਲ ਮਾਮੇ ਦੀ ਦਿਹਾੜੀ ਇੱਧਰ ਪੱਕੀ ਹੋ।
ਵਾਹ ਠੀਕ। ਤੂੰ ਲਾ ਰਿਹਾ ਠੇਕਾ ਮਾਰ ਲਿਆ ਕਰਨਾ। ਉਹ ਕੰਧ ਤੇ ਲੈ ਕੇ ਆਹ ਕੰਧ ਤੱਕ ਜੜ ਤੇ ਕੱਢਣੀ ਆ, ਸਾਫ਼ ਕਰਨੀ ਪੰਜ ਹਜ਼ਾਰ ਦਾ।
ਦੋ ਲੱਖ ਰੁਪਏ ਦੇ ਦੇ।
ਨਾ ਲੈ।
ਠੀਕ ਨਹੀਂ ਮਾਮਾ?
ਫਿਰ ਮੈਂ ਜੇਸੀਬੀ ਲਿਆ ਕੇ ਨਾ ਪੰਜਾਂ ਮਰਾ ਕੇ ਪਟਾ ਕੇ ਪਾਸੇ ਮਾਰ।
ਦੋ ਲੱਖ ਦਾ ਸਾਰਾ ਹੀ ਇਹਨੂੰ ਢਾਉਣੇ ਨੂੰ ਦਿੱਤਾ ਤਾ
ਹਾਂ ਨਾ, ਲੱਖ ਦੋ ਲੱਖ ਵੀ ਨਹੀਂ, ਅੱਸੀ ਹਜ਼ਾਰ ਦਾ ਸਾਰਾ ਘਰ ਢਾਤਾ ਅਗਲਿਆਂ ਨੇ
ਲੱਖ ਮਾਮੇ ਨੂੰ, ਲੱਖ ਮੈਨੂੰ।
ਹੈ।
ਅੱਸੀ ਹਜ਼ਾਰ ਚ।
ਠੇਕਾ ਹੀ ਠੇਕਾ ਕਰਿਆ ਹੋਣਾ ਕਿ ਦਿਹਾੜੀ
ਫੇਰ
ਠੇਕਾ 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 ਠੇਕਾ।
ਤੇ? ਫਿਰ ਉਹਨਾਂ ਨੇ ਢਾਇਆ, ਇੱਟਾਂ ਤਾਂ ਨਹੀਂ ਸਾਫ਼ ਕਰੀਆਂ?
ਲੈ ਭਾਈ
ਇੱਟਾਂ ਵੀ ਸਾਫ਼ ਕਰੀਆਂ, ਇੱਟਾਂ ਸਾਫ਼ ਕਰੀਆਂ, ਜਿਹੜਾ
ਇੱਟਾਂ ਵੀ ਸਾਫ਼ ਕਰੀਆਂ।
ਸਾਫ਼ ਕਰ ਦੇ ਤੇ ਉਹ ਇੱਟਾਂ ਵੀ ਸਾਫ਼ ਕਰ ਦੇ ਤੇ।
ਮਟੀਰੀਅਲ ਉਹ ਬਾਹਰ ਕੱਢਿਆ। ਹੂੰ ਪਰ ਉਹ ਮਟੀਰੀਅਲ ਉਹੀ ਕੱਢਦੇ ਤੇ ਜਿਹੜਾ ਛੱਤ ਵਾਲਾ ਲੈਂਟਰ ਵਾਲਾ ਦਾ।
ਹੂੰ। ਹਾਂ ਮਾਮੇ, ਇੱਕ ਇੱਕ ਕੱਢ, ਇੱਕ ਇੱਕ ਵਧੀਆ ਇੱਟਾਂ ਨਾਲੇ।
ਹੂੰ
ਮੈਂ ਦਾ ਕੰਮ ਥੋੜਾ ਸੌਖਾ ਕਰਤਾ।
ਵਿੱਚ ਗਿਰ ਗਈ, ਵਿੱਚ ਪਾਣੀ ਬੋਲਿਆ ਉਹਦੇ।
ਹਾਂ, ਉਹ ਪਾ- ਇੱਧਰ ਬੋਲਿਆ, ਇੱਧਰ ਗਿਰਿਆ ਹੋਣਾ ਕੁਛ।
ਅੱਛਾ ਦੇਖੀ ਗੇਰ ਕੱਢ ਵਾਲਾ।
ਕਿਆ?
ਨਹੀਂ ਨਹੀਂ ਕਿ ਉੱਧਰ ਬੋਲਿਆ ਉਹ।
ਉੱਧਰ ਉਹ ਪੈਪ ਹੋਣਾ।
ਨਹੀਂ ਯਾਰ।
ਬਾਥਰੂਮ ਤਾਂ ਪਹਿਲਾਂ ਉਰੇ।
ਹਾਂ ਬਾਥਰੂਮ ਦਾ ਉਰੇ।
ਔਖਾ ਹੀ ਆ ਮੈਂ ਤਾਂ।
ਮਾਮੇ ਲੈ ਮੈਂ ਧੱਕਾ ਲਾਵਾਂ।
ਮੈਂ ਜੱਟਰਾਂ ਦੀ ਕੰਧ ਨਾ ਗੇਰਦੀ।
ਉਹ ਹਾਂ ਆਹੋ ਕਹਿੰਦਾ ਨਾ।
ਉਹਦਾ ਦੁੱਗੜ ਉਰਾਂ ਏ।
ਹੂੰ। ਗੱਬੇ ਮਾਰ ਜੱਟ ਗੱਬੇ, ਇੱਟ ਟੁੱਟ ਜਾਣੀ ਹੈ। ਚੱਲ।
ਹਾਂ ਤੇ ਕਿ ਮੈਂ ਕਿਹਾ ਦੇਖ ਲੈ ਕਿੱਕਣਾ ਹਨਾ, ਉਹਨੇ ਟਕਾਈਆਂ ਵੀ ਆ। ਹੋਰ ਕਿੱਟ ਕੱਢਦੀ ਸਾਰੇ, ਦੇਖ ਕਿੱਥੇ ਤੱਕ ਤੇਲ ਆਉਂਦੀ ਆ।
ਹੂੰ। ਉਹਦੇ ਹੱਥ ਨਾਲ ਗਿਰ ਜਾਣੀ ਹੁਣ।
ਹਾਂ, ਰਹਿਣ ਦੇ ਮਾਮੇ, ਧਾਰਨਾ ਕਰਾ ਲਈ।
ਬਾਤ ਨਹੀਂ ਹੁੰਦੀ ਆਪਣੇ।